ਕੌਡੀ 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 ਕੌਡੀ।
ਮੈਦਾਨ ਦੇ ਵਿੱਚ ਹਰਿਆਣੇ ਦੀ ਧਰਤੀ ਦਾ ਸ਼ੋਰਾ ਤੇ ਪੰਜਾਬ ਦਾ ਗੱਭਰੂ ਕੋਸ਼ਿਸ਼ ਕਰਦਾ ਹੋਇਆ ਐਨ ਹੁੱਲੇ ਹੁਲਾਰੇ ਹੁੱਲੇ ਹੁਲਾਰੇ ਸ਼ਾਜੀ ਦੀ ਰੇ।
ਬੱਚੋ ਤੇ ਜੱਜ ਪੁੜਾ ਢੋਲ ਦਾ ਪਾਟੋ ਰੇਡ ਕਹਿੰਦੇ ਇਹ ਨੌਜਵਾਨ ਵੱਡਾ ਮੱਲ ਹੈ। ਆਓ ਕਹਿੰਦੇ ਇਸ ਵੇਲੇ ਕੇਸ਼ੀ ਉਹ ਵੱਡਾ ਨਾਮ ਹੈ। ਆਓ ਰੇਡਾਂ ਪੈਂਦੀਆਂ, ਜੱਫੇ ਲੱਗਦੇ। ਸ਼ੀਲੂ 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 ਬਾਈ ਚੰਨਾ ਕਹਿੰਦਾ ਮਾੜੀ ਜੀ ਮਾੜੀ ਜੀ ਓਏ ਮਾੜੀ ਜੀ ਸਨੈਪਚੈਟ ਪਾ ਦਈਏ।
ਕਬੱਡੀ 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 ਕਬੱਡੀ। ਏ ਕਪੂਰਥਲਾ ਗੂੰਜ ਉੱਠਿਆ ਵੱਡੇ ਮੇਲੇ ਤੋਂ ਫੋੜ ਜਿੱਤ ਕੇ ਵੱਖਰਾ ਰਿਕਾਰਡ ਬਣਾਤਾ। ਅੱਜ ਕਪੂਰਥਲੇ 'ਚ ਕਬੱਡੀਆਂ ਪੈ ਰਹੀਆਂ। ਚਾਰ ਜਾਫੀ ਇਧਰਲੇ ਪਾਸੇ ਤਿਆਰ ਹੈ, ਉਹ ਮਨੀਸ਼ ਵੀ ਹੈ, ਪਰ ਇਧਰਲੇ ਪਾਸੇ ਇਧਰਲੇ ਪਾਸੇ ਹੁਣ ਉਹ ਵੇਖਾਂਗੇ ਵੀ ਕੈਂਚੀ ਵੱਜ ਗਈ ਤੇ ਨੰਬਰ ਜਾਫੀ ਦੇ।
ਇੱਕ ਹੀ ਨਾਮ ਹੈ, ਰਾਣਾ ਗੁਰਜੀਤ ਸਿੰਘ ਜੀ ਬੈਠੇ ਹੋਏ ਨੇ। ਇਹ ਵੱਡੀਆਂ ਸ਼ਖਸੀਅਤਾਂ ਨੇ, ਇਹਨਾਂ ਨੇ ਆਪਾਂ ਨੂੰ ਪਿਆਰ ਕਰਨ ਵਾਲੇ ਨੂੰ ਉੱਪਰ ਬਿਠਾਇਆ ਕਿ ਜੇ ਸੱਜਣਾ ਦੇ ਸੱਜਣ ਬਣੀਏ, ਸੱਜਣ ਬਣ ਕੇ ਰਹੀਏ, ਉੱਚੀ ਥਾਂ ਤੇ ਯਾਰ ਬਿਠਾਈਏ ਤੇ ਨੀਵੀਂ ਥਾਂ ਤੇ ਬਈਏ, ਉੱਚੀ ਥਾਂ ਤੇ।
ਏ ਚੱਕ ਦੇ
ਇਹ ਬੁਲਟ ਨੂੰ ਉਹ ਲੋਕੀ ਤੁੱਕ ਤੁੱਕ ਕਹਿੰਦੇ ਮਿੱਪਰਾਂ ਦੇ ਕੱਪ ਤੇ ਕੁੜੇ।
ਓ ਵੇਖ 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 ਕਪੂਰਥਲੇ ਦੇ ਕੱਪ ਦੇ ਮੁੰਡਿਆ, ਓ ਲਲਕਰੇ ਪੈਂਦੇ ਪੈਂਦੇ ਪੈਂਦੇ, ਓ ਮਨੀਸ਼, ਓ ਬੁਲਟ, ਓ ਚੱਕੇ ਜਾਮ ਕਰਤੇ ਮੁੰਡੇ ਨੇ। ਕਬੱਡੀ ਕਬੱਡੀ ਓ ਹੋ ਹੋ
ਚੱਕੇ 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 ਜਾਮ ਟਕੂਆ ਖੜਕੇ ਆ। ਰਿੰਕੂ ਖਰੰਟੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਕਿ ਖੱਬੀ ਖਾਣ ਜੋ ਕਹੋਦੇ ਕੀਤੇ ਬੜੀ ਵਾਰੀ ਟੇਢੇ, ਹੱਥ ਕਦੇ ਪਾਇਆ ਨੀ ਬਰੀਕ ਗੁੱਟਾਂ ਨੂੰ, ਲਾਉਣ ਤੇ ਜੜੇਪੇ ਦੀ ਜੇ ਪੈ ਜੇ ਤੁਰਨਾ ਹਿਰਨੀ ਦੀ ਪੈੜ ਪੇ ਸ਼ੇਰਾਂ ਦੇ ਪੁੱਤਾਂ ਨੂੰ ਲਾਉਣ ਤੇ ਜੜੇਪੇ ਦੀ ਜੇ।
ਦੁਆਬਾ ਸਪੋਰਟਸ ਕਲੱਬ ਵਾਲਿਆਂ ਨੇ ਬੱਲੇ ਬੱਲੇ ਕਰਵਾਤੀ। ਸ਼ੀਲੂ ਸ਼ੀਲੂ ਹਮੇਸ਼ੀ ਉਹ ਖੜਕਾ ਦੜਕਾ, ਉਹ ਕਮਾਲ ਹੁੰਦਾ ਉਹ ਕਪੂਰਥਲੇ ਦੇ ਵਿੱਚ। ਉਹ ਕਹਿੰਦੇ ਲਲਕਰੇ ਪੈਂਦੇ ਮੇਰੇ ਮਿੱਤਰੋ, ਇੱਕ ਪਾਸੇ ਹਰਿਆਣੇ ਵਾਲਾ, ਉਹ ਦੂਸਰੇ ਪਾਸੇ ਹੁਸ਼ਿਆਰਪੁਰੀਆ।
ਹੁਸ਼ਿਆਰਪੁਰ
ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡੇ ਕਪੂਰਥਲਾ ਦੀ ਮਾਨਯੋਗ ਸ਼ਖਸੀਅਤ ਰਾਣਾ ਗੁਰਜੀਤ ਸਿੰਘ ਜੀ ਐਮਐਲਏ ਸਾਹਿਬ ਆਪਣੀ ਸਾਰੀ ਟੀਮ ਦੇ ਨਾਲ ਪੁੱਜੇ ਨੇ। ਦੁਆਬਾ ਸਪੋਰਟਸ ਕਲੱਬ ਵੱਲੋਂ ਬਹੁਤ ਬਹੁਤ ਜੀ ਆਇਆਂ ਨੂੰ। ਅਮਰੀਕ ਖੋਸਾ ਕੋਟਲਾ ਤੇ ਆਲਮਗੀਰ ਜੀ।
ਬਹੁਤ ਬਹੁਤ ਵੱਡਾ ਧੰਨਵਾਦ ਹੈ।
ਏ ਹੇ ਹੇ
ਇੱਧਰ ਇੱਥੋਂ ਪਤਾ ਲੱਗਦਾ ਹੈ ਤੇ ਡੈਮ ਜਾਣਦਾ ਮੰਗਲ ਦਾ ਕਿ ਕੁਝ ਨਹੀਂ ਲੰਘਾਤਾ ਪੁਲਾਂ ਥੱਲੋਂ, ਇਹ ਤੇ ਡੈਮ ਜਾਣਦਾ ਨੰਗਲ ਦਾ। ਲਓ ਸ਼ਾਜੀ ਕਹਿੰਦੇ ਕਬੱਡੀ ਪਾ ਰਿਹਾ ਚੰਨੇ ਬਾਈ, ਲਾ ਦੇ ਫਿਕਰ, ਨਾਲੇ ਕਹਿੰਦੇ ਨਾਲ ਦਿਆਂ ਨੂੰ ਵੀ ਐਤੋਂ ਤੇ ਕੁਝ ਨਹੀਂ ਹੋ ਸਕਦਾ, ਐਤੋਂ ਤੇ ਕੁਝ ਨਹੀਂ ਹੋ ਸਕਦਾ, ਇਹ ਮਿਹਨਤ ਹੈ।
ਉਹ ਅਮਰੀਕ ਕਹਿੰਦਾ ਜਿੰਨੇ ਉਹਨੇ ਤੇ ਵਾਧਾ ਹੋਇਆ। ਚੱਲ ਵੀ ਮਨੀਸ਼ ਹੈ, ਸ਼ੀਲੂ ਹੈ, ਉਹ ਟੱਕਰ ਕਹਿੰਦੇ ਇੱਕ ਪਾਸੇ ਦੁਆਬਾ ਖੇਡਦਾ, ਦੂਸਰੇ ਪਾਸੇ ਹਰਿਆਣਾ ਖੇਡਦਾ। ਸ਼ੀਲੂ ਤੇ ਮੇਸ਼ੀ ਦੇ ਦਰਮਿਆਨ ਉਹ ਟੱਕਰ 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 ਖੇਡ ਮੈਦਾਨ ਦੇ ਵਿੱਚ ਚੱਲਦੀ ਹੋਈ। ਧੌਣ ਤੇ ਰੱਖਿਆ ਹੋਇਆ ਹੱਥ, ਉਹ ਵੈਦੀਆਂ ਧੌਣਾ ਲੱਗਿਆ ਪਿਆ ਜ਼ੋਰ। ਉਹ ਸਮਾਂ ਬੀਤਦਾ ਜਾ ਰਿਹਾ ਮੇਰੇ ਮਿੱਤਰੋ। ਉਹ ਹੰਦਿਆਂ ਦੇ ਵਿਚਕਾਰ ਆਓ ਆਓ ਸਿਰਾ ਹੋ ਗਿਆ ਕਿ ਅੱਡੀ ਮਾਰ ਕੇ ਲੰਘੂਗੀ ਦਰ ਤੇਰਾ।
ਜਿੱਦੇ ਆਪਾਂ ਢੁੱਡੀ ਕੇ ਮਿਲੇ ਸੀ ਵੀ ਅੱਜ ਸਵਾਦ ਆਵੇਗਾ। ਆ ਤਿੰਨ ਤਰੀਕ ਉਹ ਤਾੜੀ ਪਾ ਬਣਦੀ ਆ।
ਉਹ ਤਾੜਾ ਤਾੜਾ ਵੱਜਦਾ, ਪੰਜਾਬੀਆਂ ਵਾਲਾ ਤਾੜਾ ਵੱਜਦਾ, ਉਹ ਲਲਕਾਰਾ ਵੱਜਦਾ। ਜੱਸ ਵੇਖ, ਅੱਜ ਦਰਸ਼ਕ ਖੁਸ਼ ਨੇ,
ਦਰਸ਼ਕ ਖੁਸ਼ ਨੇ। ਜੋਧੇ ਲਈ ਇੱਕ ਹਜ਼ਾਰ ਆਪ ਯੂ ਐਸ ਏ ਇੰਮਰਜੀਤ ਸਿੰਘ ਜੀ ਰੂਮੀ ਆਏ ਹੋਏ ਨੇ, ਉਹ ਸਤਿਕਾਰ ਦੇ ਯੋਗ ਨੇ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਅਗਲੀਆਂ ਟੀਮਾਂ ਗਰਾਊਂਡ ਦੇ ਵਿੱਚ ਤੁਰੀ ਆਓ। ਇਹ ਮੈਂ ਨਹੀਂ ਇਹ ਸੋਨੂੰ ਜੰਪ ਕਹਿੰਦਾ ਵੀ ਅਗਲੀਆਂ ਟੀਮਾਂ ਤੁਰੀ ਆਉਣ, ਡਿਲੇ ਨਹੀਂ, ਕੋਈ ਰੋਕ ਨਹੀਂ, ਕੋਈ ਡਿਫ
ਗੁੱਲਾ ਗੁੱਲਾ ਹੋ ਰਿਹਾ ਹੈ। ਉਹ ਕਬੱਡੀ ਦੀ ਚੜ੍ਹਤ ਹੈ, ਕਬੱਡੀ ਜਿੰਦਾਬਾਦ ਹੈ। ਇਧਰਲੇ ਪਾਸੇ ਆ ਫੇਰ ਹਰਮਨ ਬੋਲਟ।
ਏ ਹਰਮਨ ਬੋਲਟ, ਹਰਮਨ ਬੋਲਟ, ਹਰਮਨ ਬੋਲਟ, ਮਨਦੀਪ ਧਾਕੜ ਗੋਗੜੀਆਂ ਪਿੰਡ ਦਾ, ਉਹ ਬੁਲਟ ਦੀ ਕਦੇ ਕਬੱਡੀ ਪਾ ਰਹੀ ਆ। ਸੱਜੇ ਖੱਬੇ ਉੱਤੇ ਥੱਲੇ ਜ਼ੋਰ ਤੇ ਲੱਗੂਗਾ। ਕਬੱਡੀ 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 ਕਬੱਡੀ, ਪਲੱਗ ਕੱਢੇ
ਯੋਧਾ ਸਨੀ ਜੱਗਾ ਐਨ ਟੌਪ ਦੀ ਜਾਫਲੈਨ ਮੇਰੇ ਮਿੱਤਰੋ। ਉਹ ਸਨੀ ਨੇ ਧੌਣ ਤੇ ਰੱਖਿਆ ਹੱਥ, ਫੜਿਆ ਗੁੱਟ, ਵੱਜ ਗਈ ਕੈਂਚੀ, ਉਹ ਲੱਗਿਆ ਪਿਆ ਜ਼ੋਰ ਕਿ ਜਿਨ੍ਹਾਂ ਪਾਣੀਆਂ 'ਚ ਲੋਕ ਲਾਉਂਦੇ ਤਾਰੀਆਂ, ਉਹ ਪਾਣੀ ਅਸੀਂ ਪੀਤੇ ਹੋਏ ਆ।
ਸਿਰ ਕੱਢ ਮੇ ਰਿਕਾਰਡ ਪੈਦਾ ਕੀਤੇ ਹੋਇਆ, ਸਿਰ ਕੱਢ ਮੇ ਰਿਕਾਰਡ ਪੈਦਾ ਕੀਤੇ ਹੋਇਆ।
ਨਾਲ ਖੇਡਦੇ ਖਿਡਾਰੀ ਉਧਰਲੇ ਪਾਸੇ ਸ਼ਾਜੀ, ਉਹ ਸ਼ਕਰਪੁਰੀਆ, ਉਹ ਜ਼ਿਲ੍ਹੇ ਜਲੰਧਰ ਦਾ ਮੁੰਡਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਿ ਜਾ ਕੇ ਕਹਿ ਦੀ ਬਿੱਲੋ ਉਹ ਲੰਡਰਾਂ ਦੇ ਇਕੱਠ ਨੂੰ ਮੁੰਡਾ ਕਰਦਾ ਬੁਲਾਉਣ ਪੀਵੀ ਜ਼ੀਰੋ ਅੱਠ ਨੂੰ। ਉਹ ਨੌਜਵਾਨ ਸ਼ਾਜੀ, ਉਹ ਸ਼ਾਜੀ ਤੇ ਸ਼ੀਲੂ, ਉਹ ਸ਼ਾਜੀ ਤੇ ਸ਼ੀਲੂ, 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 ਉਹ ਤਾੜੀਆਂ ਮਾਰ ਦਿਓ। ਬੋਲਟ ਖੀਰਾਂ ਵਾਲੀਆ ਸੋਢੀ ਟਿੱਬੇ ਵਾਲਾ ਦੇਖਦਾ ਵੀ ਉੱਧਰ ਵੇਖੋ ਆ ਕੀ ਹੋ ਗਿਆ ਖੇਡ ਮੈਦਾਨ ਦੇ ਵਿੱਚ, ਕਿ ਕੀ ਤੋਂ ਕੀ ਤੋਂ ਕੀ ਹੋ ਗਿਆ, ਮੈਨੂੰ ਕੁਝ ਵੀ ਸਮਝ ਨਾ ਆਵੇ। ਉਹ ਕਬੱਡੀ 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 ਹੁੰਦੀ ਖੇਡ ਮੈਦਾਨ ਦੇ ਵਿੱਚ। ਉਹ ਲੱਗਦਾ ਹੈ ਜ਼ੋਰ ਖੇਡ ਮੈਦਾਨ ਦੇ ਵਿੱਚ। ਮੈਨੂੰ ਲੱਗਦਾ ਵੀ ਸੁਮਿਤ ਸ਼ੇਵਾ
ਦਾ ਜੱਗੀ ਤੇਰਾ ਲਓ ਜੁੜੀ ਖੇਡ ਮੈਦਾਨ ਦੇ ਨਾਲ। ਹਾਂਜੀ ਆਲਮਗੀਰ ਜੀ, ਅਮਰੀਕ ਜੀ।
ਆਓ ਸਾਹਮਣੇ ਰੇਡ ਪੈ ਰਹੀ ਹੈ ਉਧਰ ਸਤਨਾਮ ਚਿੱਟੀ ਜੀ, ਬਹੁਤ ਵੱਡੇ ਯੋਗਦਾਨ ਨੇ ਇਹ ਮੇਲੇ ਨੂੰ ਕਾਮਯਾਬ ਕਰਨ ਦੇ ਲਈ। ਹਰ ਇੱਕ ਦਾ ਧੰਨਵਾਦ ਹੈ ਜਿਹੜੇ ਖੜੇ ਨੇ, ਜਿਹੜੇ ਖੜੇ ਨੇ। ਆ ਜੋਧਾ ਸੁਰਖਪੁਰੀਆ ਅੰਕ ਦੇ ਲਾਠ, ਆਓ ਰੇਡ ਪੈਂਦੀ ਆ। ਆਓ ਜਦੋਂ ਬੱਚਿਆ ਪੰਜਾਬੀਆਂ ਦਾ ਬੁੱਕਚੂ ਕਹਿੰਦਾ ਚੱਕ
ਉਹ ਵੱਡੀ ਤਾੜੀ ਮਾਰ ਦਿਓ। ਆ ਹੈ ਹਰਮਨ ਬੋਲਟ, ਉਹ ਖੀਰਾਂ ਵਾਲੀ ਐ, ਉਹ ਖੀਰਾਂ ਵਾਲੀ ਐ। ਉਧਰਲੇ ਪਾਸੇ ਸ਼ੀਲੂ, ਸ਼ੀਲੂ ਉਹ ਕਰਾਉਂਦਾ ਇਲੂ ਇਲੂ। ਉਹ ਬੱਲੇ, ਆਓ ਆਓ ਸਵਾਦ ਕਬੱਡੀ ਦਾ, ਕਦੇ ਸੱਜੇ ਕਦੇ ਖੱਬੇ, ਕਦੇ ਉੱਤੇ ਕਦੇ ਥੱਲੇ। ਉਹ ਸ਼ੀਲੂ ਕੋਲੋਂ ਭੱਜ ਕੇ ਆਉਣਾ।
ਓ ਤਾੜੀ ਤਾਂ ਬਣਦੀ ਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਕਬੱਡੀ ਕਿੰਗ ਤੇ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਹੁਤ ਬਹੁਤ ਧੰਨਵਾਦ ਜੀ।